ਬਿਰਧ ਆਸ਼ਰਮਾਂ 'ਚ ਕੱਲ੍ਹ ਅਸੀਂ ਲੁਧਿਆਣੇ ਆਉਂਦੇ ਹਾਂ, Prabh Aasra ਟਰਸਟ ਵਿੱਚ ਸਰਦਾਰ ਸ਼ਮਸ਼ੇਰ ਸਿੰਘ ਜੀ, ਉਹਨਾਂ ਦੀ ਧਰਮ ਸੁਪਤਨੀ, ਉਹ ਸੇਵਾ ਕਰ ਰਹੇ ਨੇ। ਵੀਹ ਸਾਲ ਤੋਂ ਉਹ ਇਹ ਕਾਰਜ ਕਰ ਰਹੇ ਨੇ। ਤੇ ਮਾਫ ਕਰਨਾ, ਉਹਨਾਂ ਨੂੰ ਸ਼ੌਂਕ ਨਹੀਂ ਇਹ ਕਾਰਜ ਕਰਨ ਦਾ। ਸਰਕਾਰਾਂ ਦੇ ਤਰਲੇ ਲਏ ਕਿ ਜਿਹੜੇ ਡਿਪਰੈਸ਼ਨ ਦੇ ਸ਼ਿਕਾਰ ਨੇ, ਜਿਹੜੇ ਪਰਿਵਾਰਾਂ ਤੋਂ ਵਿਛੜ ਚੁੱਕੇ ਨੇ, ਜਿਨ੍ਹਾਂ ਨੂੰ ਆਪਣੇ ਘਰ ਦਾ ਪਤਾ ਹੀ ਨਹੀਂ। ਤੇ ਮਾਫ ਕਰਨਾ, ਕਈ ਕੱਲ੍ਹ ਉਹਨਾਂ ਨੇ ਸਾਨੂੰ ਦੱਸਿਆ ਸੀ, ਦੋ ਡੇਢ ਦੋ ਘੰਟੇ ਉਹਨਾਂ ਕੋਲੋਂ ਆਉਂਦਿਆਂ ਹੋ ਕੇ ਆਏ ਆ ਭਾਈ ਸ਼ਮਸ਼ੇਰ ਸਿੰਘ ਹੁਣਾਂ ਦੇ ਕੋਲ। ਉਹਨਾਂ ਸਾਨੂੰ ਦੱਸਿਆ, ਕਹਿੰਦੇ ਵੀਰ ਜੀ ਇੱਥੇ ਇਦਾਂ ਦੇ ਵੀ ਕੇਸ ਆਏ ਕਿ ਪਤਨੀ ਹੀ ਪਤੀ ਨੂੰ ਲਵਾਰਸ ਕਹਿ ਕੇ ਇੱਥੇ ਐਡਮਿਟ ਕਰਾ ਗਈ ਸਾਡੇ ਕੋਲ। ਭਰਾ ਨਾਲ ਆਏ ਤੇ ਜਦੋਂ ਡੈਥ ਹੋਈ ਉਦੋਂ ਕਿਹਾ ਜੀ ਇਹ ਸਾਡਾ ਮੈਂਬਰ ਹੈ, ਕਿਉਂਕਿ ਜਾਇਦਾਦ ਸੀ ਉਹਦੇ ਨਾਂ ਤੇ। ਰੂਹ ਕੰਬਦੀ ਹੈ ਵੀ ਇਦਾਂ ਦੇ ਸੰਸਾਰ 'ਚ ਲੋਕ ਵੀ ਹੋਣਗੇ। ਇੱਕ ਅਫਸਰ ਆਇਆ ਵੀਰ ਜੀ ਦੱਸਣ, ਉਹ ਕਹਿੰਦੇ ਜੀ ਅਸੀਂ ਇੱਕ ਬਜ਼ੁਰਗ ਤੁਹਾਡੇ ਕੋਲ ਛੱਡ ਕੇ ਜਾਣਾ ਹੈ। ਕਹਿੰਦੇ ਬਜ਼ੁਰਗ ਕੌਣ ਹੈ? ਕਹਿੰਦੇ ਮੇਰਾ ਪਿਤਾ ਹੈ। ਕਹਿੰਦੇ ਘਰ ਰੱਖੋ ਬਾਪੂ ਜੀ ਨੂੰ, ਤੁਸੀਂ ਐਡੇ ਵੱਡੇ ਅਫਸਰ ਜੇ। ਕਹਿੰਦੇ ਨਹੀਂ ਜੀ, ਉਹ ਕਦੀ ਬੇਟਾਈਮੀ ਚਾਹ ਮੰਗ ਲੈਂਦੇ ਨੇ, ਬੇਟਾਈਮੀ ਖਾਣਾ ਮੰਗ ਲੈਂਦੇ ਨੇ। ਭਾਈ ਸ਼ਮਸ਼ੇਰ ਸਿੰਘ ਉਹਨਾਂ ਨੇ ਉਸ ਅਫਸਰ ਨੂੰ ਕਿਹਾ, ਜਦੋਂ ਤੁਸੀਂ ਛੋਟੇ ਹੋਗੇ ਪਤਾ ਨਹੀਂ ਕਿੰਨੀ ਵਾਰੀ ਤੁਸੀਂ ਖਾਣਾ ਮੰਗਦੇ। ਬੱਚਾ ਕਿੰਨੀ ਵਾਰ ਮੰਗਦਾ ਜੀ ਦਿਹਾੜੀ 'ਚ ਭੈਣੋ? ਕਈ ਵਾਰੀ ਅਜੇ ਖਵਾ ਕੇ ਹਟਦੇ ਹੋ, ਤੁਹਾਡਾ ਰੈਸਟ ਕਰਨ ਦਾ ਟਾਈਮ ਆਉਂਦਾ, ਬੱਚਾ ਫੇਰ ਕਹਿੰਦਾ ਮੰਮੀ ਕੁਝ ਖਾਣਾ। ਤੁਸੀਂ ਉੱਠ ਕੇ ਦਿੰਦੀਆਂ ਹੋ ਨਾ ਵੀ ਬੱਚੇ ਨੂੰ ਖਾਣਾ ਬਣਾ ਕੇ ਦਈਏ। ਪਿਤਾ ਬੈਠੇ ਨੇ, ਬਜ਼ੁਰਗ ਬੈਠੇ ਨੇ, ਵੱਡੀ ਉਮਰ ਦੇ ਬੈਠੇ, ਕਈ ਵਾਰੀ ਬੱਚਾ ਚੀਜ਼ ਮੰਗਦਾ, ਪਿਓ ਦੀ ਜੇਬ ਇਜਾਜ਼ਤ ਨਹੀਂ ਦਿੰਦੀ ਕਿ ਮੈਂ ਬੱਚੇ ਨੂੰ ਆਹ ਚੀਜ਼ ਲੈ ਕੇ ਦੇਵਾਂ, ਪਰ ਔਖਾ ਹੋ ਕੇ ਵੀ ਬੱਚੇ ਨੂੰ ਚੀਜ਼ ਲੈ ਕੇ ਦਿੰਦਾ। ਪਰ ਜਦੋਂ ਬੱਚੇ ਦੇ ਕੋਲ ਚਾਰ ਛਿੱਲੜ ਆਏ, ਬਾਪ ਨੇ ਕਿਤੇ ਬੇਟੈਮੀ ਬੇਟੈਮੀ ਕਾਹਦੀ, ਕਿਤੇ ਇੱਕ ਦੀ ਜਗ੍ਹਾ ਦੋ ਵਾਰ ਮੰਗ ਲਈ ਉੱਚਾ। ਤੇ ਅੱਗੇ ਅਫਸਰ ਸਾਹਿਬ ਕਹਿੰਦੇ ਨੇ ਸਾਡੇ ਬੱਚੇ ਵੀ ਡਿਸਟਰਬ ਹੋ ਰਹੇ ਨੇ। ਕਿਤੋਂ ਜੀ? ਮੇਰੇ ਪਿਤਾ ਜੀ ਤੋਂ, ਦਾਦਾ ਜੀ ਤੋਂ। ਤੇ ਇਹੋ ਜਿਹੀ ਅਫਸਰੀ ਨੂੰ ਕੀ ਕਰਨਾ ਜੀ? ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਹੰਕਾਰਾ। ਤੇ ਮੈਨੂੰ ਉਸ ਅਫਸਰ ਵੀਰ ਤੇ ਤਰਸ ਆਉਂਦਾ ਹੈ, ਉਹ ਕੰਡੇ ਆਪਣੇ ਲਈ ਬੀਜ ਰਿਹਾ, ਕਿਉਂਕਿ ਕੱਲ੍ਹ ਨੂੰ ਬੱਚਿਆਂ ਨੇ ਕਹਿਣਾ ਜਿੱਥੇ ਦਾਦਾ ਜੀ ਗਏ ਸੀ। ਉੱਚੀ ਬੋਲੋ ਪਿਆਰਿਓ। ਆਪਣੇ ਬੱਚਿਆਂ ਸਾਹਮਣੇ ਨਾ ਆਪਣੀ ਸੱਸ ਆਪਣੇ ਸਹੁਰੇ ਨਾਲ ਬੋਲਣ ਲੱਗਿਆ ਸੋਚਿਓ ਜ਼ਰੂਰ ਇੱਕ ਵਾਰ। ਆਪਣੇ ਮਾਤਾ ਪਿਤਾ ਨਾਲ ਬੋਲਣ ਲੱਗਿਆ ਇੱਕ ਵਾਰ ਜ਼ਰੂਰ ਸੋਚਿਓ, ਤੁਹਾਡੀ ਧੀ ਤੇ ਤੁਹਾਡਾ ਪੁੱਤ ਤੁਹਾਨੂੰ ਵੇਖ ਰਹੇ ਨੇ। ਮਾਫ ਕਰਨਾ, ਇੱਕ ਵਾਰ ਜ਼ਰੂਰ ਸੋਚਿਓ।
ਸਾਡਾ ਸਮਾਜ ਕਿੱਧਰ ਨੂੰ ਤੁਰ ਪਿਆ? ਤੇ ਇਹ ਤਰਸਯੋਗ ਹਾਲਤ ਹੈ, ਤਰਸਯੋਗ ਹਾਲਤ। ਤੇ ਪਤਾ ਨਹੀਂ ਉਹ ਕਿੰਨੇ ਪਰਿਵਾਰ ਜਿਹੜੇ ਵਿਛੜੇ ਸੀ ਉਹਨਾਂ ਨੂੰ ਮਿਲਾ ਚੁੱਕੇ ਨੇ ਹੁਣ ਤੱਕ ਵੀਰ ਜੀ ਹੋਣੀ। ਤਾਂ ਮੈਂ ਇਹ ਬੇਨਤੀ ਕਰਨੀ ਚਾਹੁੰਦਾ, ਜਿਨ੍ਹਾਂ ਘਰਾਂ 'ਚ ਵੀ ਬਜ਼ੁਰਗ ਬੈਠੇ ਆ ਨਾ, ਜੇ ਕਿਤੇ ਵੇਖੋ ਜਿਹੜੀ ਪਿਛਲੀ ਉਮਰ ਹੁੰਦੀ ਹੈ ਨਾ ਬਜ਼ੁਰਗਾਂ ਦੀ, ਉਹ ਬੱਚੇ ਬਣ ਜਾਂਦੇ ਆ। ਇਹ ਮੰਨ ਕੇ ਚੱਲੋ ਇਸ ਗੱਲ ਨੂੰ। ਜਿਵੇਂ ਆਪਣੇ ਬੱਚੇ ਨਹੀਂ ਕਿ ਵੀ ਕਿਸੇ ਗੱਲ ਤੇ ਜਿੱਦ ਕਰਦੇ ਆ, ਪਿਛਲੀ ਉਮਰੇ ਆਣੇ ਕਿਸੇ ਬਜ਼ੁਰਗ ਨੂੰ ਮੰਨ ਲਓ ਜੇ ਕੋਈ ਚੀਜ਼ ਮੰਗ ਵੀ ਲਈ ਹੈ ਨਾ, ਪਤਾ ਨਹੀਂ ਆਪਣੇ ਨਾਲ ਕੀ ਹੋਣਾ, ਇਹ ਇਹ ਕਿਸੇ ਨੂੰ ਨਹੀਂ ਪਤਾ। ਜਿਹੜੇ ਆਪਣੇ ਘਰ ਦੇ ਬਜ਼ੁਰਗ ਨੂੰ ਚਾਹ ਪਾਣੀ ਦੇਣ ਨੂੰ ਤਿਆਰ ਨਹੀਂ, ਮਾਫ ਕਰਨਾ ਇੱਕ ਬੇਨਤੀ ਕਰਾਂ, ਭਾਵੇਂ ਤੇਰੇ ਦਸ ਦੁਕਾਨਾਂ ਹੋਣ, ਤੇਰੀ ਸ਼ਹਿਰ ਵਿੱਚ ਪ੍ਰਾਪਰਟੀ ਜਿੰਨੀ ਮਰਜ਼ੀ ਹੋਵੇ, ਯਾਦ ਰੱਖੀ ਬੰਦਿਆ, ਜਿੱਦਣ ਤੂੰ ਮਰਨਾ ਹੈ ਉਦਣ ਹੀ ਮਰ ਜਾਣਾ ਹੈ। ਜਿਉਂਦੇ ਉਹ ਰਹਿਣਗੇ ਜਿਹੜੇ ਸਮਾਜ ਲਈ ਜ਼ਿੰਦਗੀ ਜਿਉਂਦੇ ਨੇ। ਭਗਤ ਪੂਰਨ ਸਿੰਘ ਜੀ ਨੇ ਉਹਨਾਂ ਬਜ਼ੁਰਗਾਂ ਦੇ ਮੂੰਹ 'ਚ ਦੁੱਧ ਤੇ ਬ੍ਰੈਡ ਪਾਇਆ ਸੀ ਜਿਨ੍ਹਾਂ ਨਾਲ ਖੂਨ ਦਾ ਰਿਸ਼ਤਾ ਵੀ ਕੋਈ ਨਹੀਂ ਸੀ। ਤੇ ਰਹਿੰਦੀ ਦੁਨੀਆ ਤੱਕ ਭਗਤ ਪੂਰਨ ਸਿੰਘ ਜੀ ਜਿਉਂਦੇ ਰਹਿਣਗੇ। ਕਿਉਂ? ਕਿਉਂਕਿ ਉਹ ਸਮਾਜ ਲਈ, ਪਰਉਪਕਾਰੀ, ਦੁਨੀਆ ਲਈ ਜ਼ਿੰਦਗੀ ਜਿਉਂਦੇ। ਆਪਣੇ ਲਈ ਤਾਂ ਸਾਰੇ ਜਿਉਂਦੇ ਨੇ, ਆਪਣਿਆਂ ਦੇ ਬੱਚਿਆਂ ਦੇ ਮੂੰਹ 'ਚ ਤੇ ਹਰ ਬੰਦਾ ਠੱਗੀ ਠੁੱਗੀ ਮਾਰ ਕੇ ਮੂੰਹ 'ਚ ਕੁਝ ਨਾ ਕੁਝ ਪਾਈ ਜਾਂਦਾ। ਸਵਾਦ ਤੇ ਉਦਣ ਆਉਂਦਾ ਜਦੋਂ ਤੈਨੂੰ ਕਿਸੇ ਬਾਰੇ ਵੀ ਪਤਾ ਹੋਵੇ, ਥੋੜ੍ਹਾ ਜਿਹਾ ਇਹ ਤੋਂ ਉੱਪਰ ਸੋਚ ਲੈ ਕੇ ਵੀ ਤੁਰੇ ਵੀ ਕੋਈ ਵੀ ਯਾਰ ਤੈਨੂੰ ਕਹਿ ਰਿਹਾ। ਤੇ ਇੱਕ ਬੇਨਤੀ ਕਰਾਂ ਸਾਧ ਸੰਗਤ ਜੀ, ਦਸਵੰਧ ਕੱਢਣ ਦੀ ਆਦਤ ਜ਼ਰੂਰ ਪਾਓ। ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ। ਗੁਰੂ ਨੇ ਆਖਿਆ ਨੌ ਤੇਰੇ ਨੇ, ਇੱਕ ਮੇਰਾ ਹੈ। ਤੇ ਮੈਂ ਕਦੀ ਕਦੀ ਸੋਚਦਾ ਹੁੰਨਾ, ਜੇ ਰੱਬ ਜੀ ਗੁਰੂ ਜੀ ਕਹਿਣ ਮੈਨੂੰ ਪੰਜ ਚਾਹੀਦੇ ਆ ਤੇ ਆਪਾਂ ਨੂੰ ਪੰਜਾਹ ਦੇਣਗੇ ਤੇ ਪੰਜ ਲੈਣਗੇ ਨਾ, ਤੇਰਾ ਵਧੀ ਜਾਣਾ ਤਾਂ ਹੀ ਵਧੀ ਜਾਣਾ, ਤੇਰੇ ਕੋਲ ਮੁੱਕਣਾ ਹੀ ਨਹੀਂ। ਤੇ ਯਾਦ ਰੱਖੀ, ਜੇ ਤੂੰ ਉਹਦਾ ਗੁਰੂ ਦਾ ਇੱਕ ਵੀ ਖਾ ਗਿਆ ਨਾ, ਤੇ ਹੋ ਸਕਦਾ ਤੇਰੇ ਨੌ ਵੀ ਚਲੇ ਜਾਣ, ਕੋਈ ਡਾਕਟਰ ਲੈ ਜਾਣ, ਕੋਈ ਵਕੀਲ ਲੈ ਜਾਣ, ਕਿਤੇ ਕਿਤੇ ਝਗੜੇ ਝੁਗੜੇ ਤੇ ਲੱਗ ਜਾਣ। ਰਹਿਣੇ ਤੇਰੇ ਕੋਲ ਉਹੀ ਆ ਜਿਹੜੇ ਤੇਰੇ ਆਪਣੇ ਆ, ਯਾਦ ਰੱਖੀ। ਤੇ ਉਸ ਦਸਵੰਧ ਨੂੰ ਜਿੱਥੇ ਵੀ ਤੁਹਾਨੂੰ ਜੀ ਲੱਗਦਾ ਨਾ ਉੱਥੇ ਲਾਓ, ਭਾਵੇਂ ਕਿਸੇ ਮੁਹੱਲੇ 'ਚ ਕੋਈ ਲੋੜਵੰਦ ਹੈ, ਭਾਵੇਂ ਕਿਤੇ ਵੀ ਤੁਹਾਨੂੰ ਕੋਈ ਲੱਗਦਾ ਕਿਸੇ ਬੱਚੇ ਦੀ ਫੀਸ ਤਾਰਨੀ ਹੈ, ਕਿਸੇ ਨੂੰ ਵਰਦੀ ਲੈ ਕੇ ਦੇਣੀ ਹੈ, ਕਿਸੇ ਹਸਪੀਟਲ ਕਿਸੇ ਮਰੀਜ਼ ਦਾ ਬਿੱਲ ਦੇਣ ਵਾਲਾ ਹੈ, ਲਾ ਦਿਓ। ਗੁਰੂ ਨੇ ਦਿੱਤਾ ਹੈ ਤੇ ਬਖਸ਼ਿਸ਼ ਕਰੇ ਮਾਲਕ। ਬੱਚਿਆਂ ਨੂੰ ਜਿੰਨਾ ਮਰਜ਼ੀ ਜੋੜ ਜੋੜ ਕੇ ਦੇਈ ਜਾਓ, ਕੋਈ ਕੋਈ ਹਰਜ ਨਹੀਂ, ਦਿਓ, ਜ਼ਰੂਰ ਦਿਓ। ਤੇ ਜੇ ਮਗਰੋਂ ਬੱਚਿਆਂ ਨੇ ਪੁੱਛਿਆ ਨਾ ਨਾ ਪਤਾ ਕੀ ਆਣਾ ਮਨ 'ਚ, ਮੈਂ ਸਾਰੀ ਜ਼ਿੰਦਗੀ ਤੁਹਾਡੇ ਬਦਲੀ ਭੱਜਦਾ ਰਿਹਾ। ਹੁਣ ਜਿਹੜਾ ਬੱਚਾ ਅਫਸਰ ਹੈ, ਕੀ ਪਤਾ ਉਸ ਬਾਪੂ ਨੇ ਕਿੱਦਾਂ ਪਾਲਿਆ ਹੋਏਗਾ ਤੇ ਅਫਸਰ ਬਣਾਇਆ ਹੋਏਗਾ ਉਹਨੂੰ। ਤੇ ਜੇ ਅੱਜ ਬਾਪੂ ਨੂੰ ਪਤਾ ਲੱਗੇ, ਜਦੋਂ ਉਸ ਬੰਦੇ ਨੂੰ ਹੋਸ਼ ਆਈ ਨਾ, ਜਿਸ ਬੰਦੇ ਦੀ ਮੈਂ ਗੱਲ ਸੁਣਾ ਰਿਹਾ ਸੀ, ਜਦੋਂ ਉਸ ਬੰਦੇ ਨੂੰ ਦਾਖਲ ਕਰਾ ਕੇ ਗਏ ਉਹਦੇ ਪਰਿਵਾਰ ਦੇ ਮੈਂਬਰ, ਉਹਦੀ ਪਤਨੀ ਤੇ ਉਸ ਬੰਦੇ ਦੇ ਸਕੇ ਭਰਾ, ਜਦੋਂ ਉਹਨੂੰ ਹੋਸ਼ ਆਈ ਤੇ ਉਹਨੂੰ ਪਤਾ ਲੱਗਾ, ਉਹਨੂੰ ਫੋਟੋ ਵਿਖਾਈ ਗਈ ਵੀ ਆਹ ਮੈਂਬਰ ਤੈਨੂੰ ਛੱਡ ਕੇ ਗਏ ਨੇ, ਤੇ ਉਹਦੀਆਂ ਭੁੱਬਾਂ ਨਿਕਲ ਗਈਆਂ। ਕਹਿੰਦਾ ਮੈਂਬਰ ਮੇਰੇ ਆਪਣੇ ਪਰਿਵਾਰ ਦੇ ਨੇ ਜਿਹੜੇ ਮੈਨੂੰ ਛੱਡ ਕੇ ਗਏ ਨੇ। ਉਹਦੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ। ਉਹ ਇਹਨਾਂ ਬਦਲੇ ਮੈਂ ਦਿਨ ਰਾਤ ਭੱਜਦਾ ਰਿਹਾ, ਮੇਰੀ ਮਾਨਸਿਕ ਹਾਲਤ ਕੀ ਵਿਗੜੀ, ਮੈਨੂੰ ਹੀ ਘਰੋਂ ਬਾਹਰ ਕੱਢ ਦਿੱਤਾ। ਤੇ ਜਦੋਂ ਠੀਕ ਹੋਇਆ, ਉਹਨਾਂ ਨੇ ਉਹ ਫੋਟੋਆਂ ਵਿਖਾਈਆਂ ਵੀ ਆ ਪਛਾਣੋ ਹਾਂ ਭਲਾ ਕੌਣ ਆ, ਇਹ ਤੁਹਾਨੂੰ ਛੱਡ ਕੇ ਗਏ ਆ। ਸਦਮਾ ਲੱਗਾ ਉਹਨੂੰ ਕਿ ਮੇਰੇ ਪਰਿਵਾਰ ਦੇ ਮੈਂਬਰ ਨੇ, ਪਰਿਵਾਰਕ ਮੈਂ ਤੇ ਪਤਾ ਨਹੀਂ ਕਿੱਥੇ ਹੈ। ਤੇ ਬਰੇਨ ਆ ਨਾ ਮਾੜੀ ਜੀ, ਕੋਈ ਮਾੜਾ ਜਿਹਾ ਪੁਆਇੰਟ ਹੀ ਲੈਣਾ, ਮੋਬਾਈਲ, ਐਲ ਈ ਡੀ, L C D, ਉਹਨਾਂ ਵਿੱਚੋਂ ਕੋਈ ਮਾੜਾ ਜਿਹਾ ਕੋਈ ਪੁਆਇੰਟ ਹੀ ਹਿਲਦਾ ਤੇ ਕਈ ਵਾਰੀ ਖਤਮ ਹੋ ਜਾਂਦੀ ਕਹਾਣੀ। ਤੇ ਬਰੇਨ ਵੀ ਤੇ ਇਦਾਂ ਹੀ ਆ ਬੰਦੇ ਦਾ, ਪਤਾ ਨਹੀਂ ਕਿੱਥੇ ਕੀ ਹੋ ਜਾਣਾ, ਖਤਮ ਕਹਾਣੀ, ਤੁਹਾਨੂੰ ਪਤਾ ਹੀ ਨਹੀਂ ਰਹਿਣਾ ਕੀ ਕਰ ਰਹੇ। ਜਿਹੜੇ ਬੰਦੇ ਮਾਨਸਿਕ ਰੋਗੀ ਨੇ, ਕਦੀ ਪੁੱਛ ਕੇ ਵੇਖੋ, ਬੜੇ ਵੱਡੇ ਅਫਸਰ। ਕੱਲ ਉੱਥੇ ਹੋ ਕੇ ਆਏ ਆ, ਇੱਕ ਮੈਥ ਦਾ ਟੀਚਰ ਸੀ ਉੱਥੇ, ਮੈਥ ਦਾ ਟੀਚਰ, ਇੱਕ ਬਿਜਲੀ ਮਹਿਕਮੇ ਜੌਬ ਕਰਦਾ ਸੀ ਇੱਕ ਵੀਰ। ਇੱਕ ਵੀਰ ਆਸਟ੍ਰੇਲੀਆ ਤੋਂ ਆਇਆ ਸੀ, ਸੱਟ ਲੱਗ ਗਈ ਦੋ ਹਜ਼ਾਰ ਅੱਠ ਦੇ ਵਿੱਚ ਉਹਦੇ, ਉੱਥੋਂ ਆਣ ਕੇ ਤੇ ਇੱਥੇ ਪਿਤਾ ਦੀ ਡੈਥ ਹੋ ਗਈ। ਪਤਾ ਨਹੀਂ ਜਦੋਂ ਘਰੋਂ ਬਾਹਰ ਜਦੋਂ ਕਿਤੇ ਮਾੜਾ ਜਿਹਾ ਲੱਗੇ ਨਾ ਮੇਰੇ ਕੋਲ ਕੁਝ ਨਹੀਂ ਹੈਗਾ, ਇੱਕ ਵਾਰੀ ਕਿਤੇ ਇਹੋ ਜਿਹੇ ਆਸ਼ਰਮਾਂ ਦਾ ਚੱਕਰ ਲਾ ਕੇ ਆਓ, ਫਿਰ ਤੁਹਾਡੇ ਹੱਥ ਜੁੜ ਜਾਣਗੇ, ਸੱਚਿਆ ਪਾਤਸ਼ਾਹ ਤੰਦਰੁਸਤੀ ਬਖਸ਼ਿਸ਼ ਕਰੀ, ਬਹੁਤ ਕੁਝ ਤੇਰਾ ਦਿੱਤਾ ਸਾਡੇ ਕੋਲ।